ਹੰਸ ਰਾਜ ਹੰਸ ਦੀ ਬਈ ਪੂਰੀ ਰੇਲ ਬਣਾਈ ਆ ਤੁਸੀਂ। ਹਰ ਥਾਂ ਜਿੱਥੇ ਵੀ ਪਿੰਡ ਜਾਂਦਾ ਪੂਰਾ ਭਜਾਉਂਦੇ ਆ। ਉਹਨਾਂ ਨੂੰ ਤਾਂ ਵੋਟ ਵੈਸੇ ਪੈਣੀ ਹੈ ਨਹੀਂ। ਬਾਕੀ ਕਮੈਂਟ ਜ਼ਰੂਰ ਕਰਿਆ ਜੋ ਵੀ ਐਤਕੀ ਫਰੀਦਕੋਟ ਹਲਕੇ ਤੋਂ ਵੀ ਕਿਹੜਾ ਉਮੀਦਵਾਰ ਅੱਗੇ ਜਾ ਰਿਹਾ, ਜ਼ਰੂਰ ਕਮੈਂਟ ਕਰਿਆ ਜੋ। ਸਤਿ ਸ਼੍ਰੀ ਅਕਾਲ ਮਿੱਤਰ ਪਿਆਰਿਓ, ਕੀ ਹਾਲ ਚਾਲ ਆ? ਸਾਰੇ ਠੀਕ ਠਾਕ ਹੋ? ਤੇ ਆਪਾਂ ਵੀ ਬਾਬੇ ਨਾਨਕ ਦੀ ਕਿਰਪਾ ਨਾਲ ਪੂਰੇ ਚੜ੍ਹਦੀ ਕਲਾ 'ਚ ਆਂ। ਜਿਵੇਂ ਕਿ ਬਈ ਐਮਪੀ ਇਲੈਕਸ਼ਨ ਦਾ ਚੋਣਾਂ ਚੱਲ ਰਹੀਆਂ ਨੇ ਤੇ ਚੋਣਾਂ ਹੈਗੀਆਂ ਪੂਰੇ ਜ਼ੋਰਾਂ ਤੇ, ਕੁਛ ਦਿਨ ਬਾਕੀ ਆ। ਤੇ ਆਪਣੇ ਫਰੀਦਕੋਟ ਹਲਕੇ ਤੋਂ ਘੱਟੋ ਘੱਟ ਵੀ 27-28 ਕੈਂਡੀਡੇਟ ਖੜ੍ਹੇ ਹੋਏ ਨੇ, ਤੇ ਜਿਨ੍ਹਾਂ ਦੇ ਵਿੱਚੋਂ ਇੱਕ ਸਰਬਜੀਤ ਸਿੰਘ ਮਲੋਆ ਤੇ ਕਰਮਜੀਤ ਅਨਮੋਲ ਤੇ ਕਾਂਗਰਸ ਦੇ, ਅਕਾਲੀਆਂ ਦੇ, ਯਾਨੀ ਸਾਰੀਆਂ ਪਾਰਟੀਆਂ ਦੇ ਅਲੱਗ-ਅਲੱਗ ਬਈ ਕੈਂਡੀਡੇਟ ਖੜ੍ਹੇ ਹੋਏ ਨੇ। ਤੇ ਵੋਟਾਂ ਦਾ ਇਸ ਟਾਈਮ ਪੂਰਾ ਜ਼ੋਰ ਆ ਬਈ, ਪੂਰਾ ਪ੍ਰਚਾਰ ਹੋ ਰਿਹਾ। ਪਰ ਸਾਰਿਆਂ ਨਾਲੋਂ ਮਾੜੀ ਜਿਹੜੀ ਵੀ ਕੀਤੀ ਆ, ਉਹ ਹੰਸ ਰਾਜ ਹੰਸ ਦੀ ਹੋਈ ਆ। ਇੰਨੀ ਕਦੇ ਆਪਾਂ ਦੇਖੀ ਨਹੀਂ, ਦੂਜਿਆਂ ਨਾਲ ਵੀ ਹੁੰਦੀ ਆ, ਪਰ ਸਭ ਤੋਂ ਜਿਹੜੀ ਮਾੜੀ ਆ ਉਹ ਹੰਸ ਰਾਜ ਹੰਸ ਨਾਲ ਹੋਈ ਆ। ਹਰ ਥਾਂ ਉਹਦੀ ਕੁੱਤੇ ਖਾਣੀ ਹੁੰਦੀ ਆ, ਜਿੱਥੇ ਵੀ ਜਾਂਦਾ ਉਹਨੂੰ ਘੇਰ ਲੈਂਦੇ ਆ ਕਿਸਾਨ, ਪਰ ਉਹਨਾਂ ਨੂੰ ਘੇਰਨਾ ਵੀ ਬਣਦਾ। ਪਹਿਲਾਂ ਬਿਆਨ ਕਿੱਦਾਂ ਦਿੰਦਾ ਸੀ, ਫਿਰ ਕਿੱਦਾਂ ਦਿੰਦਾ, ਕਿਤੇ ਡਰਦਾ, ਕਿਤੇ ਹੱਸਦਾ, ਤੇ ਬਹੁਤ ਰੇਲ ਬਣਾਈ ਆ ਬਾਈ। ਸਾਰਿਆਂ ਨੂੰ ਜ਼ਰੂਰੀ ਆ ਜਿਹੜਾ ਸੋਸ਼ਲ ਮੀਡੀਆ ਬਈ, ਇੱਥੇ ਇੱਕ ਪਿਛਲੇ ਸਾਲਾਂ ਤੋਂ ਜਿਵੇਂ ਦੌਰ ਚੱਲਿਆ ਵੀ ਸੋਸ਼ਲ ਮੀਡੀਆ ਥਰੂ ਬੰਦਾ ਹਰ ਇੱਕ ਚੀਜ਼ ਪਹੁੰਚਾ ਦਿੰਦਾ। ਉਵੇਂ ਬੋਲਣਾ ਔਖਾ, ਪਰ ਬੋਲਣਾ ਸਿਖਾਤਾ ਭਗਵੰਤ ਮਾਨ ਨੇ ਹਰ ਇੱਕ ਨੂੰ। ਜਦੋਂ ਕਹਿੰਦਾ ਹੁੰਦਾ ਸੀ, ਜਦੋਂ ਐਮਪੀ ਬਣਿਆ ਸੀ ਪਹਿਲੀ ਵਾਰ ਤੇ ਦੂਜੀ ਵਾਰ, ਉਹਨੇ ਇਹ ਗੱਲ ਕਹੀ ਸੀ ਵੀ ਇਹਨਾਂ ਤੋਂ ਸਵਾਲ ਕਰੋ। ਉਹਦੇ ਨਾਲ ਤੇ ਸੋਸ਼ਲ ਮੀਡੀਆ ਨਾਲ ਹਰ ਥਾਂ ਵੀਡੀਓ ਪੈ ਜਾਂਦੀ ਆ ਤੇ ਬੜਾ ਡਰ ਡਰ ਕੇ ਵੋਟਾਂ ਮੰਗਦੇ ਆ। ਤੇ ਵੋਟਾਂ ਬਈ ਐਤਕੀ ਆਪਦਾ ਪੂਰੇ ਦਿਮਾਗ ਨਾਲ ਪਾਇਆ ਜੋ। ਬਾਕੀ ਫੇਰ ਬਾਅਦ ਚੋਂ ਇਹ ਕਹਿੰਦੇ ਆ ਵੀ ਆਹ ਐਵੇਂ ਨਿਕਲ ਗਿਆ, ਐਵੇਂ ਨਿਕਲ ਗਿਆ। ਬੰਦੇ ਦਾ ਤਾਂ ਪਤਾ ਨਹੀਂ ਲੱਗਦਾ ਬਈ ਕਿਹਨੇ ਕਿਵੇਂ ਦਾ ਨਿਕਲਣਾ। ਪਰ ਵੋਟਾਂ ਆਪਦੇ ਬਈ ਸੋਚ ਸਮਝ ਕੇ ਪਾਇਓ ਜਿਹਨੂੰ ਵੀ ਪਾਉਣੀਆਂ। ਬਾਕੀ ਇੱਕ ਗੱਲ ਹੋਰ ਆ ਵੀ ਅੱਜ ਤੱਕ ਐਮਪੀ ਪਹਿਲਾਂ ਜਿੰਨੇ ਵੀ ਆਪਣੇ ਹੋਏ ਆ, ਪਹਿਲਾਂ ਮੁਹੰਮਦ ਸਦੀਕ ਸੀ, ਇੱਥੇ ਆ ਕੇ ਤਾਂ ਵੈਸੇ ਵੜਿਆ ਨਹੀਂ, ਆਪਾਂ ਤਾਂ ਕਦੇ ਦੇਖਿਆ ਨਹੀਂ, ਆਪਣੇ ਹਲਕੇ 'ਚ ਤਾਂ ਆਇਆ ਨਹੀਂਗਾ। ਬਾਕੀ ਜੇ ਤੁਸੀਂ ਆਇਆ ਹੋਇਆ ਤਾਂ ਮੈਨੂੰ ਦੱਸ ਦਿਆ ਜ਼ਰੂਰ। ਤੇ ਬਾਕੀ ਕਮੈਂਟ ਜ਼ਰੂਰ ਕਰਿਆ ਜੋ ਵੀ ਐਤਕੀ ਫਰੀਦਕੋਟ ਹਲਕੇ ਤੋਂ ਵੀ ਕਿਹੜਾ ਉਮੀਦਵਾਰ ਅੱਗੇ ਜਾ ਰਿਹਾ, ਜ਼ਰੂਰ ਕਮੈਂਟ ਕਰਿਆ ਜੋ ਤੇ ਜ਼ਰੂਰ ਦੱਸਿਆ ਜੋ ਵੀ ਕਿਹੜਾ ਕੈਂਡੀਡੇਟ ਅੱਗੇ ਜਾ ਰਿਹਾ। ਕੈਂਡੀਡੇਟ ਹੋ ਗਿਆ ਕਾਫੀ ਤੇ ਥੋੜ੍ਹਾ ਜਿਹਾ ਕੰਮ ਖਿੱਚ ਕੇ ਰੱਖੋ। ਸਵਾਲ ਜਵਾਬ ਵੀ ਜ਼ਰੂਰੀ ਆ ਬਈ ਬਣਦੇ, ਕਿਉਂਕਿ ਵੋਟਾਂ ਪਾਉਣੀਆਂ, ਵੋਟਾਂ ਤੋਂ ਬਾਅਦ ਮੁੜ ਕੇ 5 ਸਾਲ ਕੋਈ ਨਹੀਂ ਇੱਥੇ ਪੁੱਛਦਾ। ਤੇ ਬਾਕੀ ਹੰਸ ਰਾਜ ਹੰਸ ਦੀ ਬਈ ਪੂਰੀ ਰੇਲ ਬਣਾਈ ਆ ਤੁਸੀਂ। ਹਰ ਥਾਂ ਜਿੱਥੇ ਵੀ ਪਿੰਡ ਜਾਂਦਾ ਪੂਰਾ ਭਜਾਉਂਦੇ ਆ। ਉਹਨਾਂ ਨੂੰ ਤਾਂ ਵੋਟ ਵੈਸੇ ਪੈਣੀ ਹੈ ਨਹੀਂਗੀ। ਤੇ ਬਾਕੀ ਚਲੋ ਦੇਖਦੇ ਆ, ਥੋੜ੍ਹੇ ਦਿਨ ਬਾਕੀ ਆ। ਤੇ ਖੇਤ ਬੈਠੇ ਸੀਗੇ, 8:30 ਲਾਈਟ ਆਉਣੀ ਆ, ਪਨੀਰੀ ਨੂੰ ਲਾਉਣਾ ਸੀ ਪਾਣੀ, ਲਾਈਟ ਹਾਲੇ ਤੱਕ ਨਹੀਂ ਆਈ। ਤੇ ਕੱਲ੍ਹ ਰਾਤ ਥੋੜ੍ਹੀ ਜਿਹੀ ਹਨੇਰੀ, ਹਨੇਰੀ ਤਾਂ ਕਾਫੀ ਆਈ ਆ, ਪਰ ਗਰਮੀ ਤੋਂ ਥੋੜ੍ਹੀ ਜਿਹੀ ਰਾਹਤ ਮਿਲ ਗਈ ਆ। ਅੱਜ ਮੌਸਮ ਥੋੜ੍ਹਾ ਜਿਹਾ ਠੰਡਾ, ਅੱਜ ਪੱਛੋਂ ਦੀ ਵਾਪਸੀ ਹੋ ਗਈ ਆ। ਤੇ ਥੋੜ੍ਹੇ ਜਿਹੇ ਹੁਣ ਅੱਜ ਮੌਸਮ ਥੋੜ੍ਹਾ ਜਿਹਾ ਠੰਡਾ, ਹੁਣ ਪਾਣੀ ਲਾ ਕੇ ਆਪਾਂ ਚੱਲਦੇ ਆਂ ਘਰੇ। ਤੇ ਕਾਫੀ ਦਿਨ ਹੋ ਗਏ ਆ ਵਲੌਗ ਨਹੀਂ ਸ਼ੁਰੂ ਕੀਤਾ ਸੀ, ਕਿਉਂਕਿ ਮੇਰਾ ਮੂਡ ਜਿਹਾ ਨਹੀਂ ਸੀ ਹੈਗਾ ਵੀਡੀਓ ਬਣਾਉਣ ਦਾ। ਤੇ ਅੱਜ ਬੈਠੇ ਬੈਠੇ ਮੈਂ ਕਿਹਾ ਕਾਫੀ ਦਿਨ ਹੋ ਗਏ ਆ ਤੇ ਬਣਾਉਂਦੇ ਆ ਵੀਡੀਓ ਤੇ ਗਰਮੀ ਦੀਆਂ ਗੱਲਾਂ ਬਾਤਾਂ ਕਰਦੇ ਆ ਤੇ ਵੋਟਾਂ ਦੀ ਬਈ ਜਿਹੜਾ ਚੋਣ ਆ ਸਿਖਰਾਂ ਤੇ ਆ, ਤੇ ਉਹਦੀਆਂ ਦੋ ਚਾਰ ਗੱਲਾਂ ਕਰਦੇ ਆ। ਤੇ ਬਾਕੀ ਕਮੈਂਟਾਂ 'ਚ ਤੁਹਾਡੀ ਰਾਏ ਲੈਂਦੇ ਆ ਵੀ ਦੱਸੋ ਬਈ ਕਿਹੜਾ ਪਲੜਾ ਭਾਰੀ ਆ ਤੇ ਕਿਹੜੀ ਪਾਰਟੀ ਜਿੱਤੂਗੀ ਤੇ ਕੀ ਹਿਸਾਬ ਕਿਤਾਬ ਹੋਊਗਾ, ਜਰੂਰ ਦੱਸਿਆ ਜੋ। ਤੇ ਸਾਈਕਲ ਤੇ ਅੱਜ ਮਾਰਿਆ ਗੇੜਾ ਤੇ ਪਨੀਰੀ ਵੀ ਆਪਣੀ ਵਧੀਆ ਉੱਗ ਪਈ ਆ ਤੇ ਬਾਕੀ ਲਾਈਟ ਨਹੀਂ ਆਈ। ਰਾਤ ਦੀ ਹਨੇਰੀ ਨੇ ਪਾਤਾ ਬਈ ਫਾਲਟ, ਲਾਈਟ 'ਚ ਪੈ ਗਿਆ ਫਾਲਟ, ਅੱਧਾ ਘੰਟਾ ਉਡੀਕਦਾ ਰਿਹਾ। 9 ਵੱਜ ਗਏ ਆ। ਰਾਤ ਹਨੇਰੀ ਕਾਫੀ ਸੀਗੀ। ਪਿੰਡ ਵੀ ਬਹੁਤ ਰਾਤ ਔਖੀ ਲਾਈਟ ਆਈ, ਕਿਤੇ ਆ ਜਾਂਦੀ ਸੀ, ਕਿਤੇ ਉੱਡ ਜਾਂਦੀ ਸੀ। ਪਤਾ ਨਹੀਂ ਫਾਲਟ ਸੀ ਕਿ ਊਂ ਹੀ ਕੱਟੀ ਜਾਂਦੇ ਸੀ, ਇਹ ਤਾਂ ਨਹੀਂ ਪਤਾ, ਪਰ ਰਾਤ ਬਹੁਤ ਔਖੀ ਲੰਘੀ। ਪਰ ਮੁੜ ਕੇ 3 ਕੁ ਵਜੇ ਆ ਗਈ ਲਾਈਟ, 3, 3:15 ਆ ਗਈ। ਤੇ ਹੁਣ ਮੈਨੂੰ ਪਤਾ ਸੀ ਕੱਲ੍ਹ ਮੈਂ ਪਨੀਰੀ ਨੂੰ ਪਾਣੀ ਨਹੀਂ ਲਾਇਆ, ਮੈਂ ਕਿਹਾ ਚੱਲ ਕੱਲ੍ਹ ਨੂੰ ਲਾਵਾਂਗੇ। ਹੁਣ ਪਨੀਰੀ ਨੂੰ ਵੀ ਲੋੜ ਆ ਤੇ ਲਾਈਟ ਵੀ ਨਹੀਂ ਆਈ। ਚਲੋ ਕੱਢਦੇ ਆ ਫਾਲਟ, ਜੇ ਆ ਗਈ ਤਾਂ ਫੇਰ ਦੁਬਾਰਾ ਗੇੜਾ ਮਾਰਦੇ ਆ, ਜਾ ਕੇ ਰੋਟੀ ਪਾਣੀ ਖਾਂਦੇ ਆ। ਤੇ ਅੱਜ ਕੰਮ ਵੀ ਕਈ ਕਰਨ ਵਾਲੇ ਆ। ਗੱਡੀ ਮੈਨੂੰ ਘੱਟੋ ਘੱਟ 2-3 ਮਹੀਨੇ ਹੋ ਗਏ ਜਮਾਂ ਨਹੀਂ ਵਾਸ਼ ਕੀਤੀ, ਧੋਤੀ। ਅੱਜ ਵੇਹਣਾ ਜੇ ਮੂਡ ਬਣ ਗਿਆ ਤਾਂ ਫਿਰ ਗੱਡੀ ਧੋਨੇ ਆ, ਬਾਕੀ ਪ੍ਰੋਗਰਾਮ ਜਾ ਕੇ ਪਤਾ ਲੱਗੂਗਾ। ਲਓ ਵੀ ਮਿੱਤਰੋ, ਗੱਡੀ ਐਨ ਲਿਸ਼ਕਾਤੀ ਆ, ਜਮਾਂ ਹੀ ਖਰਾਬ ਹੋਈ ਪਈ ਸੀ 2 ਮਹੀਨਿਆਂ ਤੋਂ, ਐਨ ਸਾਰੀ ਧੋਤੀ, ਪਰ 12 ਵੱਜ ਗਏ ਬਈ, ਦੁਪਹਿਰਾ ਚੜ੍ਹ ਗਿਆ। ਹੁਣ ਫ੍ਰੀ ਹੋਇਆ ਤੇ ਹੁਣ ਜਾ ਕੇ ਲਾਈਟ ਦੇਖਦੇ ਆ ਖੇਤ। ਪਨੀਰੀ ਨੂੰ ਦੁਪਹਿਰੇ ਪਾਣੀ ਨਹੀਂ ਲਾਉਣਾ ਚਾਹੀਦਾ, ਪਰ ਲਾਉਣਾ ਪੈਣਾ, ਨਾਲ ਵਿਹੜਾ ਵੀ ਧੋਣਾ ਪਿਆ। ਹੁਣ ਚਾਹ ਚੂ ਪੀਨੇ ਆ ਤੇ ਫਿਰ ਮਾਰਦੇ ਆ ਗੱਲਾਂ ਬਾਤਾਂ। ਤੇ ਬਾਕੀ ਚੋਣ ਪ੍ਰਚਾਰ ਬਈ ਜ਼ੋਰਾਂ ਤੇ ਚੱਲੀ ਜਾਂਦਾ। ਆਵੇ ਹੁਣ ਵੀ ਕੋਈ ਲੱਗਾ ਪਿਆ, ਨੱਪੀ ਤੁਰੇ ਆਉਂਦੇ ਕੰਮ ਨੂੰ। ਆਹ ਹੀ 4 ਦਿਨ ਪਾ ਲਓ ਜਿਹੜਾ ਰੌਲਾ ਪਾਉਣਾ, ਮੁੜ ਕੇ ਕਿਸੇ ਨੇ ਨਹੀਂ ਆਉਣਾ। ਕਦੇ ਆਏ ਵੇਖੇ ਆ? ਕੋਈ ਨਹੀਂ ਵੜਦਾ ਬਈ ਮੁੜ ਕੇ, 5 ਸਾਲ ਕਿਸੇ ਨੇ ਨਹੀਂ ਆਉਣਾ। ਲਓ ਵੀ ਮਿੱਤਰ ਪਿਆਰਿਓ, ਸਾਰੇ ਕੰਮ ਕਾਰ ਡਨ ਕਰਤੇ, 2:15 ਹੋ ਗਏ ਆ। ਹੁਣ ਵਿਹਲਾ ਹੋਇਆ, ਹੁਣ ਦੁਬਾਰਾ ਫੇਰ ਨਹਾ ਲਿਆ, ਇੱਕ ਵਾਰੀ ਸਵੇਰੇ ਨਹਾਤੇ ਸੀ। ਹੁਣ ਲਾਈਟ ਦੁਪਹਿਰੇ 12:30 ਆਈ ਆ ਤੇ ਹੁਣ ਪਨੀਰੀ ਭਰ ਕੇ ਆਇਆ ਪਤਲਾ ਜਿਹਾ, ਤੇ ਬਾਕੀ ਸਾਰੇ ਕਵਰ ਕੁਵਰ ਪਾਤੇ ਆ। ਇੱਧਰ ਹੁਣ ਦੁਪਹਿਰ ਦਾ ਖਾਣਾ ਹੈਗਾ ਰੈਡੀ, ਚੌਲ ਜਿਵੇਂ ਕਿ ਅੱਜ ਹੈ ਕੁਝ।
ਹਾਂਜੀ।
ਲਓ ਜੀ, ਅੱਜ ਦਾਲ ਚੌਲ ਖਾਣੇ ਆ। ਅੱਜ ਮੈਂ ਤੇ ਉਸਤਾਦ ਸਾਰਾ ਦਿਨ ਕੰਮ ਕਰਦੇ ਰਹੇ। ਅੱਜ ਅਸੀਂ ਉੱਪਰ ਏਸੀ 'ਚ ਵੀ ਨਹੀਂ ਗਏ ਕਿਉਂਕਿ ਅੱਜ ਮੌਸਮ ਸੀਗਾ ਠੰਡਾ ਥੋੜ੍ਹਾ ਜਿਹਾ, ਅੱਗੇ ਨਾਲੋਂ ਕੁਝ ਰਾਹਤ ਸੀਗੀ ਤੇ ਮੈਂ ਕਿਹਾ ਚੱਲ ਗੱਡੀ ਦਾ ਕੰਮ ਕਰਾ ਦਈਏ। ਲਓ ਵੀ ਮਿੱਤਰੋ, ਸ਼ਾਮ ਹੋ ਗਈ ਹੈ ਤੇ ਮੈਂ ਕਿਹਾ ਕਿੱਲਾ ਸੁੱਕਦਾ ਜਾਂਦਾ ਲੋ ਨਾਲ, ਇਹਨੂੰ ਵਾਹ ਦਈਏ, ਮੁੜ ਕੇ ਵਾਹਣ ਆਪਣੇ ਹੋ ਜਾਂਦੇ ਕਰੜੇ ਬਾਹਲੇ। ਹੁਣ ਆਹ ਸਾਰੀ ਵੱਟ ਵੁੱਟ ਪਛਾਂਹ ਹਟਾ ਕੇ ਹਟਿਆ ਤੇ ਹੁਣ ਆਪਾਂ ਆਹ ਕਿੱਲਾ ਵਾਹ ਦਿੰਨੇ ਆ, ਨਿਬੇੜ ਦਿੰਨੇ ਇਹਦਾ ਵੀ ਕੰਮ ਅੱਜ। ਇਹ ਕਿੱਲਾ ਰਹਿੰਦਾ, ਬਾਕੀ ਆਪਣਾ ਵਾਹਣ ਸਾਰਾ ਵਾਹਿਆ ਪਿਆ। ਆਹ ਰਹਿੰਦਾ ਜਿਹਨੂੰ ਆਪਾਂ ਕੰਪਿਊਟਰ ਕਿਰਾਇਆ ਲਵਾਇਆ ਸੀ। ਅੱਜ ਹਵਾ ਵੀ ਤੱਤੀ ਪੱਛੋਂ ਵਗੀ ਜਾਂਦੀ ਹੈ। ਸ਼ਾਮ ਜਿਹੇ ਨੂੰ ਬਾਹਲੀ ਗਰਮ ਹੋ ਗਈ, ਸਵੇਰੇ ਵਧੀਆ ਸੀ। ਵਾਹਤਾ ਸਾਰਾ ਆਪਾਂ ਤੇ ਸੂਰਜ ਵੀ ਡੁੱਬ ਗਿਆ। ਹੁਣ ਚੱਲਦੇ ਆਂ ਪਿੰਡ ਨੂੰ ਤੇ ਅੱਜ ਗੁਰਦੁਆਰੇ ਵੀ ਛੁੱਟੀ ਹੋ ਗਈ ਆ। ਚਲੋ ਕੇਰਾਂ ਆਪਣਾ ਸਾਰਾ ਵਾਹਣ ਦਾ ਕੰਮ ਨਿਬੜ ਗਿਆ, ਵੱਟਾਂ ਵੁੱਟਾਂ ਸਾਰੀਆਂ ਕੱਢਤੀਆਂ, ਥੋੜ੍ਹਾ ਹੀ ਕੰਮ ਰਹਿੰਦਾ, ਉਹ ਵੀ ਕਰ ਦਿਆਂਗੇ। ਹੁਣ ਚੱਲਦੇ ਆਂ ਘਰ ਨੂੰ।